ਆਓ ਜੀ, ਜੀ ਆਇਆਂ ਨੂੰ। ਅੱਜ ਆਏ ਵੇ ਆ ਪਿੰਡ ਝੋਰੜਾਂ, ਬੀਮ ਵਗੈਰਾ ਵੱਜ ਗਿਆ, ਕੀ ਕੁਛ ਆ, ਕਰਦੇ ਗੱਲਾਂ ਬਾਤਾਂ। ਮਾਹੌਲ ਇਉਂ ਵੀ ਪਹਿਲਾਂ ਇੱਥੇ ਸੀਗਾ ਸਾਰਾ ਇਹ ਘਰ, ਜਾਣੀ ਕਿ ਉਹ ਕੰਧਾਂ ਲੱਗੀਆਂ ਦੀਆਂ, ਪੂਰਾ ਐਨ ਸਿਰੇ ਦਾ ਕੰਮ ਸੀਗਾ, ਪਰ ਗਲੀਆਂ ਗੁਲੀਆਂ ਦੇ ਸਿਸਟਮ ਨਾਲ ਉੱਚਾ ਨੀਵਾਂ ਹੁੰਦਾ, ਤਾਂ ਕਰਕੇ ਇਹ ਸਾਰਾ ਕੰਮ ਹੀ ਆਪਣਾ ਹੈਗਾ ਟਾਟਾ ਦੇ ਵਿੱਚ, A ਤੋਂ Z Tata ਦੇ ਵਿੱਚ। ਤੇ ਪਿੱਲਰ ਬੀਮ ਜੋ ਲੱਲ ਪੜੱਲ ਤੁਹਾਡੇ ਸਾਹਮਣੇ ਆ। ਇਹ ਤੇ ਮੰਜ਼ਲਾਂ ਤਿੰਨ ਆ, ਤਿੰਨਾਂ ਮੰਜ਼ਲਾਂ ਦੇ ਹਿਸਾਬ ਨਾਲ ਅੱਛਾ ਇੱਕ ਹੋਰ ਆ ਵੀ ਇਹ ਛੱਤਾਂ ਵਾਲੇ ਬੀਮਾਂ ਵਾਂਗੂ ਬੰਨ੍ਹਿਆ ਹੋਇਆ, ਐ ਵੀ ਝਟਕਾ ਨਹੀਂ ਪੈਂਦਾ। ਕੰਮ ਲਮਸਮ ਇਹ ਮੇਰਾ ਖਿਆਲ ਆ ਵੀ ਚਾਰ ਹਜ਼ਾਰ ਫੁੱਟ ਦੇ ਅੰਦਰ ਬਾਹਰ ਕੰਮ ਜਾਊਗਾ। ਤੇ ਜਾਲੀਆਂ ਭਰੀਆਂ ਹੋਈਆਂ ਥੱਲੇ ਚਾਰ ਬਾਈ ਚਾਰ ਦੀਆਂ, ਉੱਪਰ ਆਹ ਟੱਕ ਛੋਟਾ ਕੀਤਾ ਹੋਇਆ। ਤੇ ਸਾਰਾ ਹੀ ਆਹ ਉਧੇੜ ਪਧੇੜ ਕਰਕੇ ਬੈਕ ਸਾਈਡ ਤੇ ਬਾਥਰੂਮ ਆ, ਕਮਰਾ, ਤੇ ਆਹ ਗੈਲਰੀ ਛੱਡੀ ਹੋਈ, ਲਾਂਘਾ ਛੱਡਿਆ ਹੋਇਆ ਵੀ ਉੱਥੋਂ ਦੀ ਬਾਥਰੂਮ ਨੂੰ ਜਾਲ ਵਗੈਰਾ ਦਿੱਤਾ ਜਾਵੇ। ਤੇ ਆਹ ਵੀ ਰੂਮ ਹੈ ਵੱਡੇ ਲੈਵਲ 'ਚ ਆ। ਤੇ ਆਹ ਹਵੇਲੀ ਬਣੀ ਹੋਈ ਆ ਪੁਰਾਣੀ, ਇਹਦੀ ਇੱਕ ਵੱਖਰੀ ਅਲੱਗ ਵੀਡੀਓ ਪਾਵਾਂਗੇ ਆਪਾਂ ਸਵਾਦ ਨਾਲ ਵੀ ਇਹ ਕਿੱਡੇ ਸੰਨ ਦੀ ਆ, ਕੀ ਕੁਛ ਆ। ਤੇ ਸਰੀਏ ਸਾਰੇ ਲਗਭਗ ਛੇ ਆ, ਕਿਉਂਕਿ ਲੌਬੀ ਦਾ ਵਾਇਆ ਸਾਰਾ ਇਹ ਪੰਦਰਾਂ ਕੁ ਫੁੱਟ ਹੀ ਆ, ਪੰਦਰਾਂ ਗੁਣਾ ਤੀਹ ਦੇ ਅੰਦਰ ਬਾਹਰ ਲੌਬੀ ਦਾ ਵਾਇਆ, ਛੇ ਪਿੱਲਰ ਦਿੱਤੇ ਹੋਏ ਇਹਨੂੰ। ਤੇ ਇੱਕ ਫੁੱਟ ਉੱਚਾ ਆਪਾਂ ਬੀਮ ਭਰਨਾ ਇਹ। ਤੇ ਲਗਭਗ ਪਹਿਲਾਂ ਵਾਲੀ ਮੰਜ਼ਿਲ ਬਣੀ ਸੀ ਤਿੰਨਾਂ ਭਾਗਾਂ ਦੇ ਵਿੱਚ। ਪਹਿਲਾ ਭਾਗ ਉਹ ਟਾਇਲ ਵਾਲਾ ਸੀਗਾ, ਦੂਜਾ ਭਾਗ ਇਹ ਤੇ ਲੈਂਟਰ, ਤੀਜਾ ਭਾਗ ਸੀਗਾ ਰਸੋਈ ਤੇ ਬਰਾਂਡੇ ਤੇ ਲੈਂਟਰ, ਚੌਥਾ ਭਾਗ ਉਹ ਬਾਥਰੂਮ ਬਣਿਆ ਹੋਇਆ ਸੀ ਅੰਦਰ। ਜਦੋਂ ਤੁਸੀਂ ਪੁਰਾਣੀਆਂ ਵੀਡੀਓ ਜਾ ਕੇ ਦੇਖੋਗੇ, ਉਹਨਾਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਇੰਸਟਾ ਦੇ ਪੇਜ ਤੇ ਤੁਹਾਨੂੰ ਪਤਾ ਲੱਗੂਗਾ ਵੀ ਇਹ ਜਿੰਨਾ ਵੀ ਚੈਨਲ ਆ, ਪੇਜ ਆ ਜਾਂ ਕੰਮ ਚੱਲਿਆ, ਉਹ ਸਾਰੀ ਕੱਲੀ ਕੱਲੀ ਵੀਡੀਓ ਉੱਥੇ ਪਹੁੰਚੀ ਆ, ਪਾਈ ਹੋਈ ਆ ਆਪਣੀ। ਤੇ ਕਈ ਗੱਲਾਂ ਕਹਿਣ ਦੀ ਲੋੜ ਨਹੀਂ ਪੈਣੀ ਮੇਰੇ ਖਿਆਲ 'ਚ। ਐਨ ਫਾਨੇ ਜਿੰਦੇ ਟੈਟ ਆ, ਪੰਜ ਸੂਤ, ਚਾਰ ਸੂਤ ਤੇ ਤਿੰਨ ਸੂਤ, ਸਰੀਆ ਮਿਕਸ ਆ। ਕਾਰਨਰ ਤੇ ਪਿੱਲਰ ਬੀਮ ਤਾਂ ਨਹੀਂ ਦਿੱਤਾ ਕਿਉਂਕਿ ਉੱਥੇ ਵਜਨ ਹੈ ਨਹੀਂਗਾ। ਬੈਕ ਸਾਈਡ ਫ੍ਰੀ ਰਹਿਣੀ ਆ ਇਹਦੀ, ਤੇ ਫਰੰਟ ਤੇ ਬਾਰਾਂ ਤੇਰਾਂ ਪਿੱਲਰ ਆ। ਚੰਗਾ ਕੰਮ ਤਾਂ ਸ਼ੇਅਰ ਕਰਿਓ। YouTube ਦਾ ਚੈਨਲ, Facebook ਦਾ ਚੈਨਲ, ਤੁਸੀਂ ਜਿੱਥੇ ਵੀ ਦੇਖ ਰਹੇ ਹੋ, ਕੋਸ਼ਿਸ਼ ਕਰਿਆ ਕਰੋ ਵੀ ਸ਼ੇਅਰ ਕਰਿਆ ਕਰੋ ਵੀਡੀਓ। ਤੇ ਇਸ ਤਰ੍ਹਾਂ ਦਾ ਬੀਮ ਬੂਮ ਬੰਨ੍ਹੇ ਹੋਏ ਆਪਣੇ। ਧੰਨਵਾਦ, ਸ਼ੁਕਰੀਆ। ਤੇ ਪਿੰਡ ਚੋਟੀਆਂ ਵਾਲੇ ਭੱਠੇ ਦੀ ਆਪਣੀ ਇੱਟ ਆਈ ਹੋਈ ਆ, ਉਹ ਤਾਹਾਂ ਤੱਕ ਸਾਰਾ। ਤੇ ਡਰੋਨ ਦੇ ਸ਼ਾਟ ਜੇ ਕਿਸੇ ਬੰਦੇ ਨੂੰ ਚਾਹੀਦੇ ਹੋਏ ਤਾਂ ਤੁਹਾਨੂੰ ਡਰੋਨ ਦੇ ਸ਼ਾਟ ਵੀ ਮਿਲ ਜਾਣਗੇ। ਓਕੇ, ਧੰਨਵਾਦ, ਸ਼ੁਕਰੀਆ ਜੀ, ਆਇਆਂ ਨੂੰ ਜੀ।